ਸ਼ਕਤੀ ਚਾਹੀਦੀ ਆ। ਸਹਿਣਾ ਵੀ ਬੜਾ ਔਖਾ ਸੱਚ। ਸੋ ਇਹਨਾਂ ਨੇ ਹਨਾ ਤਾਂ ਝੂਠੀਆਂ ਮੇਲਾਂ ਪਾਈਆਂ ਆਪਣੀਆਂ। ਕਾਰਨ ਤਾਂ ਇਹ ਸੀ ਵੀ ਆਪਣੀ ਕੋਸ਼ਿਸ਼ ਇਹ ਸੀ ਵੀ ਹਨਾ ਇਹ ਸੁਧਰ ਜਾਣ ਇਹ। ਸੋ ਇਹ ਸੁਧਰਨ ਦੀ ਬਜਾਏ ਚੋਰ ਵੀ ਤੇ ਚਲਾਕੀ ਵੀ ਕਰਨ ਲੱਗ ਗਏ। ਸੋ ਜਿਹੜਾ ਇਹਨਾਂ ਨੇ ਤਰੀਕਾ ਵਰਤਿਆ ਵੀ ਹਨਾ ਗੱਡੀ, ਆਪਾਂ ਤਾਂ ਕੋਸ਼ਿਸ਼ ਕਰਦੇ ਸੀ ਵੀ ਇਹ ਵੀ ਰਹਿੰਦੇ ਇੱਥੇ ਹੀ ਤੇ ਆਪਦੀਆਂ ਆਪੋ ਆਪਣੀਆਂ ਗਲਤੀਆਂ ਸੁਧਾਰਦੇ। ਇਹ ਗਲਤੀ ਸੁਧਾਰਨ ਦੀ ਬਜਾਏ ਇਹਨਾਂ ਨੇ ਹਨਾ ਪਰ ਮੈਡਮ ਪ੍ਰਿੰਸੀਪਲ ਜੋ ਟਰਾਂਸਪੋਰਟ 'ਚ ਜਿਹੜਾ ਨੇੜਿਓਂ ਦਖਲ ਵੇਖਿਆ ਮੈਂ ਦੋ ਸਾਲਾਂ ਦੇ ਵਿੱਚ, ਸੋ ਫਿਰ ਆਪਾਂ ਨੂੰ ਇਹਨਾਂ ਨੂੰ ਚਾਹੀਦਾ ਹਨਾ ਵੀ ਇੰਨੀਆਂ ਇੰਨੀਆਂ ਤਨਖਾਹਾਂ ਟਰਾਂਸਪੋਰਟ ਮੈਨੇਜਰਾਂ ਨੂੰ ਦੇਣ ਦੀ ਬਜਾਏ ਸਾਰੇ ਅਹੁਦੇ ਇਹਨੂੰ ਹੀ ਦੇ ਦੇਣੇ ਚਾਹੀਦੇ ਆ। ਵੀ ਪ੍ਰਿੰਸੀਪਲ ਦਾ ਅਹੁਦਾ ਤਾਂ ਸੰਭਾਲਦੀ ਸੰਭਾਲਦੀ, ਇਹ ਨਾਲ ਟਰਾਂਸਪੋਰਟ ਦਾ ਚਾਰਜ ਵੀ ਸੰਭਾਲਦੀ, ਤੇ ਉਹ ਜਿਹੜੀਆਂ ਫਾਲਤੂ ਬੋਝ ਆ ਟਰਸਟ ਦੇ, ਉਹ ਜਿਹੜਾ ਚੱਕਿਆ ਜਾਣਾ ਚਾਹੀਦਾ ਉਹ। ਸੋ ਟਰਾਂਸਪੋਰਟ ਮੈਨੇਜਰ ਮੈਂ ਵੇਖਿਆ ਵੀ ਨਾਂ ਦੇ ਹੀ ਆ, ਕਿਸੇ ਰੂਟ ਤੇ ਨਹੀਂ ਗਏਗੇ। ਸੋ ਸਾਰੇ ਪੇਰੈਂਟਸ ਜਾਣਦੇ ਆ ਤੇ ਜਿਨ੍ਹਾਂ ਨੂੰ ਨਹੀਂ ਵੀ ਪਤਾ ਕਿ ਨਿੱਜੀ ਰੰਜਿਸ਼ ਬਣਾਈ ਜਾਂਦੇ ਇਸ ਰੌਲੇ ਨੂੰ ਵੀ ਇਹਦਾ ਇਹਦਾ ਆਪਦਾ ਡਿਸਪਿਊਟ ਆ। ਸੋ ਕਿਰਪਾ ਕਰਕੇ ਬੇਨਤੀ ਆ ਵੀ ਪੇਰੈਂਟਸ ਹੋਰ ਵੀ ਹਨਾ ਪਹੁੰਚ ਰਹੇ ਆ ਤੇ ਆਪਾਂ ਸਾਰਿਆਂ ਨੂੰ ਉਹਨਾਂ ਬਾਰੇ ਵੀ ਹਨਾ ਜ਼ਰੂਰ ਜਾਗਰੂਕ ਕਰਿਆ ਕਰਾਂਗੇ। ਅੱਜ ਤਾਂ ਆਪਾਂ ਇਹਨਾਂ ਦੀ ਮੈਨੇਜਮੈਂਟ ਬਾਰੇ ਗੱਲ ਕਰਾਂਗੇ ਤੇ ਕੱਲ ਤੋਂ ਆਪਾਂ ਜਿਹੜਾ ਵਿਸਤਾਰ ਨਾਲ ਜਿਹੜਾ ਤਾਂ ਵਾਲੀ ਮੈਨੇਜਮੈਂਟ ਦਾ ਵੀ ਦੱਸਾਂਗੇ ਵੀ ਤਾਂ ਵੀ ਜਿਹੜਾ ਇਹਨਾਂ ਦੇ ਜਿਹੜੇ ਹੈਲਪਲਾਈਨਾਂ ਬਣਾਈਆਂ ਤੇ ਉਹ ਸਾਰਾ ਆਪਣੇ ਕੋਲੇ ਹਰ ਗੱਲ ਦੀ ਜ਼ਿੰਮੇਵਾਰੀ ਆ ਆਪਣੀ। ਉਹ ਇੱਕ ਇਹਨਾਂ ਦਾ ਅੰਮ੍ਰਿਤਸਰੋਂ ਵੀਰ ਜੀ ਆਇਆ ਸੀ ਟਰਾਂਸਪੋਰਟ ਮਹਿਕਮੇ ਦਾ, ਇੰਦਰਪ੍ਰੀਤ ਸਿੰਘ ਤੂਰ, ਉਹ ਕਹਿੰਦਾ ਵੀ ਰਵਨੀਤ ਸਿੰਘ ਨੇ ਹਵਾ 'ਚ ਤੀਰ ਛੱਡਤਾ। ਤੇ ਮੈਂ ਇਹ ਗੱਲ ਜ਼ਿੰਮੇਵਾਰੀ ਨਾਲ ਕਹਿੰਦਾ ਵੀ ਮੈਂ ਹਵਾ 'ਚ ਤੀਰ ਨਾ ਕਦੇ ਮੈਂ ਛੱਡਿਆ ਤੇ ਨਾ ਹੀ ਮੈਂ ਜੋ ਵੀ ਮੈਂ ਗੱਲ ਕਹਿਣਾ ਨਾ ਉਹਦੀ ਜ਼ਿੰਮੇਵਾਰੀ ਨਹੀਂ ਗੀ ਆਪਣੀ, ਪੂਰਾ ਜਵਾਬਦੇਹ ਵੀ ਆ ਗਾਂਹ ਤੋਂ। ਹਰ ਗੱਲ ਦੀ ਜ਼ਿੰਮੇਵਾਰੀ ਵੀ ਆ, ਜਵਾਬਦੇਹ ਵੀ ਆ। ਪ੍ਰਸ਼ਾਸਨ ਵਾਲੇ ਵੀਰ ਅੱਜ ਵੀ ਆਉਣਗੇ, ਉੱਥੇ ਵੀ ਆਏ ਸੀਗੇ, ਉਹਨਾਂ ਦੇ ਧਿਆਨ 'ਚ ਆਪਾਂ ਸਾਰੀਆਂ ਗੱਲਾਂ ਹੈਗੀਆਂ। ਤੇ ਇੱਕ ਉਹਨਾਂ ਨੇ ਪੰਜ ਚਾਰ ਦਿਨ ਪਹਿਲਾਂ ਇਹਨਾਂ ਨੂੰ ਦੁਬਾਰੇ ਨੰਬਰ ਲਾਇਆ ਸੀਗਾ ਤੇ ਇੱਕ ਸਕਰੀਨ ਤੇ ਨੰਬਰ ਵੀ ਚੱਲਦਾ ਸੀ ਇਹਨਾਂ ਦਾ ਵੀ ਪੱਖ ਦੇਣ ਲਈ। ਤੇ ਸੁਣਨ ਚ ਆਇਆ ਮੇਰੇ ਹਨਾ ਵੀ ਕਹਿੰਦੇ ਵੀ ਸਾਡਾ ਪੱਖ ਲਏ ਤੋਂ ਬਿਨਾਂ ਖਬਰ ਚਲਾਈ। ਸੋ ਇੱਥੇ ਗੁਰਭੇਜ ਸਿੰਘ ਚੌਹਾਨ ਸਾਹਿਬ ਅੰਕਲ ਜੀ ਉਹ ਵੀ ਆਏ ਆ। ਦੋ ਮੀਟਿੰਗਾਂ ਜਿਹੜੀਆਂ ਇਹਨਾਂ ਨੇ ਇਹਨਾਂ ਨੇ ਜਿਹੜੀ ਤਾਂ ਮੈਨੇਜਮੈਂਟ ਭੇਜੀ ਸੀ ਬਾਬਾ ਜਸਵਿੰਦਰ ਸਿੰਘ ਹੋਣੀ, ਉਹਨਾਂ ਦੇ ਨਾਲ ਅੰਕਲ ਜੀ ਹਾਜ਼ਰ ਸੀਗੇ। ਇੱਕ ਵਾਰੀ ਤਾਂ ਇਹਨਾਂ ਨੇ ਟਾਈਮ ਨਹੀਂ ਮਤਲਬ ਹਫਤੇ ਦਾ ਲੈ ਕੇ ਤੇ ਦੱਸਿਆ ਹੀ ਕੁਝ ਨਹੀਂ। ਐਡੇ ਐਡੇ ਮੋਹਤਬਰ ਬੰਦਿਆਂ ਨੂੰ ਵੀ ਮਤਲਬ ਟਿੱਚ ਸਮਝਣਾ ਇਹਨਾਂ ਨੇ। ਸੋ ਫਿਰ ਕਹਿਣਾ ਵੀ ਹਨਾ ਪੱਖ ਲਏ ਤੋਂ ਬਿਨਾਂ ਖਬਰ ਚਲਾਈ।
ਤੇ ਇੱਕ ਮੈਂ ਕਲੀਅਰ ਕਰ ਦੇਣਾ ਚਾਹਣਾ ਵੀ ਆਪਣਾ ਰੌਲਾ ਸਿਰਫ ਇਕੱਲਾ ਨਿੱਜੀ ਹਨਾ ਜਿਹੜਾ ਡਿਸਪਿਊਟ ਬਣਾਇਆ ਉਹ ਮੈਡਮ ਪ੍ਰਿੰਸੀਪਲ ਆ ਤੇ ਅਕਾਊਂਟੈਂਟ ਪ੍ਰਭਜੀਤ ਸਿੰਘ ਆ, ਨਾਲ ਜਿਹੜਾ ਹਨਾ ਟਰਾਂਸਪੋਰਟ ਮੈਨੇਜਰ ਆ। ਕਿਉਂਕਿ ਆਪਾਂ ਇਹਨਾਂ ਨੂੰ ਤਿੰਨਾਂ ਨੂੰ ਜਿੱਥੇ ਸ਼ੁਰੂਆਤ ਹੋਈ ਸੀ ਵੀ ਆਪਾਂ ਕਿਹਾ ਸੀ ਵੀ ਤੁਸੀਂ ਬੇੜਾ ਗਰਕ ਕਰੀ ਜਾਂਦੇ ਸਕੂਲ ਦਾ, ਕਿਉਂਕਿ ਸਕੂਲ ਨਾਲ ਤਾਂ ਆਪਾਂ ਇਹਨਾਂ ਦੇ ਇੱਥੇ ਹਨਾ ਪੁਰਾਣੇ ਜੁੜੇ ਆ, ਜਿਹੜੇ ਇੱਥੇ ਵੀਰ ਪੜ੍ਹਦੇ ਵੀ ਰਹੇ ਉਹਨਾਂ ਦੇ ਬੱਚੇ ਮੇਰੇ ਨਾਲ ਆ ਰਹੇ ਆ। ਸੋ ਬੇਨਤੀ ਆ ਵੀ ਜਾਣਦੇ ਆ ਉਹ ਜਿਹੜੇ ਆਪ ਪੜ੍ਹੇ ਇੱਥੇ, ਉਹਨਾਂ ਬਾਰੇ ਉਹ ਅੱਜ ਆਏ ਵੀ ਸ਼ਾਇਦ ਆਉਣਗੇ। ਤੇ ਮੇਰਾ ਇਰਾਦਾ ਮੈਂ ਦਸ ਮਿੰਟ ਵੇਟ ਕਰ ਲਾਂ ਤੇ ਫਿਰ ਸਾਰਿਆਂ ਦੇ ਹਨਾ ਉਦੋਂ ਹੀ ਸ਼ੁਰੂ ਕਰ ਸ਼ੁਰੂਆਤ ਕਰੀਏ। ਆ ਮੇਰਾ ਫੋਨ ਫੜੀ ਆ ਮਾੜਾ ਚੱਕ ਕੇ ਦੱਸ ਦੀ, ਇੱਕ ਮਿੰਟ ਮੈਂ ਕਰ ਲਾਂਗਾ।